Punjab weather channel ਤੇ ਤੁਹਾਡਾ ਸਵਾਗਤ ਹੈ। ਇੱਕ ਬਹੁਤ ਹੀ ਮੰਦਭਾਗੀ ਖਬਰ ਜੋ ਆਈ ਆ ਕਿ ਬਹੁਤ ਸਾਰੇ ਚੈਨਲਾਂ ਉੱਤੇ ਦਿਖਾਇਆ ਜਾ ਰਿਹਾ ਕਿ ਟਰੰਪ ਦੇ ਉੱਤੇ ਹਮਲਾ ਹੋਇਆ। ਇੱਕ ਰੈਲੀ ਦੇ ਵਿੱਚ ਟਰੰਪ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ, ਜੋ ਕਿ farmer president U S A ਦੇ ਨੇ। ਉਹਨਾਂ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਆ। ਹਲਕੇ ਜ਼ਖਮੀ ਹੁੰਦੇ ਦਿਖਾਈ ਦਿੰਦੇ ਨੇ ਕੰਨ ਦੇ ਉੱਤੇ, ਤੇ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਹੁਣ ਦੇਖੋ ਕਿ ਅੱਗੇ ਕੀ ਖਬਰ ਪੂਰੀ ਨਿਕਲ ਕੇ ਆਉਂਦੀ ਆ, ਪਰ ਬਹੁਤ ਵੱਡੀ ਖਬਰ ਆ ਕਿ ਉਹਨਾਂ ਦੇ ਉੱਤੇ ਹਮਲਾ ਹੋਇਆ। ਕਿ ਬਹੁਤ ਸਾਰੇ ਚੈਨਲਾਂ ਉੱਤੇ ਦਿਖਾਇਆ ਜਾ ਰਿਹਾ ਕਿ ਟਰੰਪ ਦੇ ਉੱਤੇ ਹਮਲਾ ਹੋਇਆ। ਇੱਕ ਰੈਲੀ ਦੇ ਵਿੱਚ ਟਰੰਪ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ, ਜੋ ਕਿ farmer president U S A ਦੇ ਨੇ। ਉਹਨਾਂ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਆ। ਹਲਕੇ ਜ਼ਖਮੀ ਹੁੰਦੇ ਦਿਖਾਈ ਦਿੰਦੇ ਨੇ ਕੰਨ ਦੇ ਉੱਤੇ, ਤੇ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਹੁਣ ਦੇਖੋ ਕਿ ਅੱਗੇ ਕੀ ਖਬਰ ਪੂਰੀ ਨਿਕਲ ਕੇ ਆਉਂਦੀ ਆ, ਪਰ ਬਹੁਤ ਵੱਡੀ ਖਬਰ ਆ ਕਿ ਉਹਨਾਂ ਦੇ ਉੱਤੇ ਹਮਲਾ ਹੋਇਆ। ਜੋ ਆਈ ਆ ਕਿ ਬਹੁਤ ਸਾਰੇ ਚੈਨਲਾਂ ਉੱਤੇ ਦਿਖਾਇਆ ਜਾ ਰਿਹਾ ਕਿ ਟਰੰਪ ਦੇ ਉੱਤੇ ਹਮਲਾ ਹੋਇਆ। ਇੱਕ ਰੈਲੀ ਦੇ ਵਿੱਚ ਟਰੰਪ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ, ਜੋ ਕਿ farmer president U S A ਦੇ ਨੇ। ਉਹਨਾਂ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਆ। ਹਲਕੇ ਜ਼ਖਮੀ ਹੁੰਦੇ ਦਿਖਾਈ ਦਿੰਦੇ ਨੇ ਕੰਨ ਦੇ ਉੱਤੇ, ਤੇ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਹੁਣ ਦੇਖੋ ਕਿ ਅੱਗੇ ਕੀ ਖਬਰ ਪੂਰੀ ਨਿਕਲ ਕੇ ਆਉਂਦੀ ਆ, ਪਰ ਬਹੁਤ ਵੱਡੀ ਖਬਰ ਆ ਕਿ ਉਹਨਾਂ ਦੇ ਉੱਤੇ ਹਮਲਾ ਹੋਇਆ। ਜੋ ਆਈ ਆ ਕਿ ਬਹੁਤ ਸਾਰੇ ਚੈਨਲਾਂ ਉੱਤੇ ਦਿਖਾਇਆ ਜਾ ਰਿਹਾ ਕਿ ਟਰੰਪ ਦੇ ਉੱਤੇ ਹਮਲਾ ਹੋਇਆ। ਇੱਕ ਰੈਲੀ ਦੇ ਵਿੱਚ ਟਰੰਪ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ, ਜੋ ਕਿ farmer president U S A ਦੇ ਨੇ। ਉਹਨਾਂ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਆ। ਹਲਕੇ ਜ਼ਖਮੀ ਹੁੰਦੇ ਦਿਖਾਈ ਦਿੰਦੇ ਨੇ ਕੰਨ ਦੇ ਉੱਤੇ, ਤੇ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਹੁਣ ਦੇਖੋ ਕਿ ਅੱਗੇ ਕੀ ਖਬਰ ਪੂਰੀ ਨਿਕਲ ਕੇ ਆਉਂਦੀ ਆ, ਪਰ ਬਹੁਤ ਵੱਡੀ ਖਬਰ ਆ ਕਿ ਉਹਨਾਂ ਦੇ ਉੱਤੇ ਹਮਲਾ ਹੋਇਆ।